ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਸਲੀਣੇ ਦੇ ਵਿੱਚ। ਸਲੀਣਾ ਪਿੰਡ ਆ ਜਿਹੜਾ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਇਸ ਪਿੰਡ ਨੂੰ ਆਉਣ ਦਾ ਰਸਤਾ ਇੱਕ ਵਾਰੀ ਨੋਟ ਕਰ ਲਓ। ਜਦੋਂ ਤੁਸੀਂ ਮੋਗੇ ਵਾਲੇ ਪਾਸਿਓਂ ਆ ਕੇ ਘੱਲਾਂ ਵਾਲਾ ਪੁਲ ਉੱਤਰ ਕੇ ਅੱਗੇ ਆ ਕੇ ਆਪਾਂ ਨੂੰ ਇੱਕ ਗੇਟ ਮਿਲਦਾ ਵਾ ਘੱਲ ਪਿੰਡ ਵਿੱਚ ਜਾਣ ਨੂੰ। ਉਹ ਗੇਟ ਤੋਂ ਦੂਜੇ ਹੱਥ ਤੁਸੀਂ ਮਾਰੋ ਐਂਟਰੀ, ਕੱਟ ਤੋਂ ਦੂਜੇ ਹੱਥ ਵੇਖੋਗੇ ਤਾਂ ਤੁਹਾਨੂੰ ਇੱਕ ਹੋਰ ਬਣਿਆ ਹੋਇਆ ਗੇਟ ਮਿਲੂਗਾ ਸਲੀਣੇ ਪਿੰਡ ਦਾ, ਤੇ ਉਹ ਸਿੱਧੀ ਸੜਕ ਆ ਜਿਹੜੀ ਸਲੀਣੇ ਪਿੰਡ ਦੇ ਵਿੱਚ ਆਉਂਦੀ ਆ, ਤੇ ਘਰੇਲੂ ਪਰਿਵਾਰ ਦੇ ਘਰੇ ਮਿੱਤਰੋ ਮੈਂ ਇਸ ਟਾਈਮ ਮੌਜੂਦ ਆ। ਝੋਟੀ ਵਿਖਾਉਣੀ ਆ ਤੁਹਾਨੂੰ ਪਹਿਲਣ ਅੱਸਰ ਗੱਬਣ ਚੈੱਕ ਪਾਸ। ਇਹ ਝੋਟੀ ਦੀ ਉਮਰ ਹੈਗੀ ਆ 2 ਸਾਲ ਤੋਂ 1 ਮਹੀਨਾ ਘੱਟ, 23 ਮਹੀਨੇ ਉਮਰ ਆ। 5 ਮਹੀਨਿਆਂ ਦੀ ਇਹ ਗੱਬਣ ਚੈੱਕ ਪਾਸ ਬਾਈ ਹੁਣਿਆਂ ਨੇ ਕਰਵਾਈ ਹੋਈ ਆ। ਮਾਂ ਦਾ ਦੁੱਧ ਆ ਇਹਦਾ ਜਿਹੜਾ 14 ਕਿਲੋ ਦਾ ਰਿਕਾਰਡ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਤੇ ਝੋਟੀ ਦੀ ਬਣਾਵਟ, ਬਾਡੀ ਬਣਤਰ ਦੀ, ਪਲੀ ਸੰਭੀ, ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਜਿਹੜਾ ਭਰਾ ਲੈ ਕੇ ਜਾਊਗਾ ਨਾ ਵੀ ਯਾਰ ਮਿੱਤਰੋ 2 ਰੁਪਈਏ ਤੁਹਾਡੇ ਰਲੇ ਵੱਟ ਤੇ ਪਿਆ। ਝੋਟੀ ਦੀ ਬਰੀਕੀ ਬਰੂਕੀ, ਖੁੱਲੀ ਡੁੱਲੀ ਝੋਟੀ ਆ, ਚੰਗੀ ਬਹੁਤ ਆ ਕਰਮ ਵਾਲੀ, ਕਿਉਂਕਿ ਬਾਈ ਕੱਦ ਕਾਠ ਵੀ ਝੋਟੀ ਦਾ ਪੂਰਾ ਚੰਗਾ ਵਾ। ਤੇ ਫਿਰ 23 ਮਹੀਨਿਆਂ ਦੀ ਸਾਰੀ ਬੰਨ੍ਹ ਦਿਓ ਬਾਈ ਜੀ, ਇੱਥੇ ਬੰਨ੍ਹ ਦਿਓ। 23 ਮਹੀਨਿਆਂ ਦੀ ਸਾਰੀ ਇਹਦੀ ਉਮਰ ਆ। ਥੱਲੋਂ ਝੋਲੀ ਝਾਲੀ ਦੀ ਝੋਟੀ ਬਹੁਤ ਸਾਫ ਸੁਥਰੀ ਆ। ਤੇ ਵੱਡੀ ਗੱਲ ਬਾਈ ਐ ਆ ਵੀ ਇਹਦਾ ਰੇਟ ਆ ਨਾ ਜਿਹੜਾ, ਉਹ ਬਾਈ ਹੁਣਿਆਂ ਨੇ 62,000 ਰੁਪਈਆ ਤੈਅ ਕੀਤਾ, 60 ਤੇ 2 ਉਹਦੇ ਵਿੱਚੋਂ ਮਾਣ ਤਾਣ ਤੁਹਾਡਾ ਹੋ ਜਾਊਗਾ। ਤੇ ਦੂਜੀ ਗੱਲ ਇਹ ਆ ਵੀ ਮਿੱਤਰੋ ਬਾਈ ਸਲੀਣੇ ਪਿੰਡ ਦੇ ਵਿੱਚ ਬਾਈ ਗੁਰਜੀਤ ਸਿੰਘ ਦੇ ਘਰੇ ਇਹ ਝੋਟੀ ਖੜੀ ਆ। ਜਦੋਂ ਤੁਸੀਂ ਘੱਲਾਂ ਵਾਲੇ ਪਾਸਿਓਂ ਆ ਕੇ ਸਲੀਣੇ ਪਿੰਡ ਦੇ ਵਿੱਚ ਐਂਟਰੀ ਮਾਰਨੀ ਆ ਨਾ, ਬਸ ਠੇਕਾ ਲੰਘ ਕੇ ਪਹਿਲਾ ਗੇਟ ਬਾਈ ਦਾ ਹੀ ਆਊਗਾ, ਬਸ ਇਹ ਨੋਟ ਰੱਖਿਆ ਜੇ। ਬਾਹਰ ਚਿੱਟੀ ਕਲੀ ਫਿਰੀ ਹੋਈ ਆ ਘਰ ਨੂੰ, ਤੇ ਬਾਈ ਦਾ ਗੁਰਜੀਤ ਸਿੰਘ ਨਾਮ ਆ। ਨੰਬਰ ਨੋਟ ਕਰ ਲਓ ਹੁਣ ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਕਰਨੀ ਹੈ ਗੱਲਬਾਤ ਮਿੱਤਰੋ, 94659 03871, 94659 03871, 94659 03871 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ। ਝੋਟੀ 5 ਮਹੀਨਿਆਂ ਦੀ ਚੈੱਕ ਪਾਸ ਆ, ਤੁਹਾਡੇ ਲਈ ਵੀ ਵੀਡੀਓ ਖਾਸ ਆ, ਗਾਂ ਸੂਣ ਨੂੰ ਆਸ ਆ, ਡਾਕਟਰ ਨੇ ਕੀਤੀ ਹੋਈ ਪਾਸ ਆ। ਧੰਨਵਾਦ।